ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ ਚਾਰ ਸੌ ਉਣਹੱਤਰ ਤੇ ਆਸਾਰਾਗ ਦੀ ਵਾਰ ਦੀ ਬਾਰ੍ਹਵੀਂ ਪੌੜੀ ਸ਼ਲੋਕਾਂ ਦੇ ਨਾਲ ਆਪਾਂ ਸ਼ਲੋਕ ਪੜ੍ਹਦੇ ਹਾਂ। ਪਹਿਲਾਂ ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਪਿਆ, ਜਾ ਸੁਖ ਤਾਮ ਨ ਹੋਈ। ਦੇਖੋ ਉਸ ਮਾਲਕ ਦੀ ਕੁਦਰਤ, ਉਸ ਮਾਲਕ ਦੀ ਕੁਦਰਤ ਦੇਖੋ। ਬਿਪਤਾ ਜੀਵਾਂ ਦੇ ਰੋਗਾਂ ਦਾ ਇਲਾਜ ਕਰਦੀ ਹੈ ਤੇ ਸੁੱਖ ਉਹਨਾਂ ਦੇ ਲਈ ਦੁੱਖ ਦਾ ਕਾਰਨ ਬਣਦਾ ਹੈ। ਪਰ ਜੇ ਆਤਮਿਕ ਸੁੱਖ ਮਿਲ ਜਾਏ, ਆਨੰਦ ਬਣ ਜਾਏ, ਤਾਂ ਦੁੱਖ ਕਦੇ ਰਹਿੰਦਾ ਨਹੀਂ। ਬੜੇ ਬੜਾ ਇੱਕ ਫਾਰਮੂਲਾ ਇਹ ਗੁਰੂ ਜੀ ਨੇ ਸਾਨੂੰ ਦੱਸਿਆ। ਦੇਖੋ, ਜਦੋਂ ਅਸੀਂ ਜਿੰਨੇ ਆਰਾਮ ਪ੍ਰਸਤ ਹੋਣ ਦੀ ਕੋਸ਼ਿਸ਼ ਕਰਾਂਗੇ, ਓਨੇ ਸਾਨੂੰ ਦੁੱਖ ਖੜ੍ਹੇ ਹੋ ਜਾਣਗੇ। ਹੁਣ ਸਾਨੂੰ ਪਿਆਸ ਲੱਗੀ ਹੈ, ਅਸੀਂ ਨਾਰਮਲ ਪਾਣੀ ਪੀ ਲਈਏ, ਸਾਨੂੰ ਲੱਗੇਗਾ ਕਿ ਸੁੱਖ ਨਹੀਂ ਆਇਆ। ਅਸੀਂ ਕੀ ਕਰਾਂਗੇ? ਜ਼ਿਆਦਾ ਠੰਡਾ ਪਾਣੀ ਪੀਵਾਂਗੇ ਤਾਂ ਕਿ ਸੁੱਖ ਆਵੇ ਤੇ ਮਿਟ ਜਲਦੀ ਮਿਟ। ਤੇ ਉਹ ਜਦੋਂ ਸਾਡੀ ਗਰਮੈਸ਼ ਸਾਨੂੰ ਖਾਧੀ ਹੋਈ ਹੈ ਸਰੀਰ ਨੇ, ਪਿਆਸ ਜ਼ਿਆਦਾ ਲੱਗੀ ਹੈ, ਇੱਕਦਮ ਠੰਡਾ ਪਾਣੀ ਪੀਵਾਂਗੇ, ਦੁਖੀ ਹੋ। ਇਹ ਸਾਰਿਆਂ ਵਾਸਤੇ ਲਾਗੂ ਹੋਏਗਾ, ਭਾਵੇਂ ਕੋਈ ਗੁਰਦੁਆਰੇ ਦਾ ਗ੍ਰੰਥੀ ਹੈ ਤੇ ਭਾਵੇਂ ਕੋਈ ਮਜ਼ਦੂਰ ਹੈ, ਸਾਰਿਆਂ ਤੇ ਇੱਕੋ ਹੀ ਫਾਰਮੂਲਾ ਲਾਗੂ ਹੈ। ਕੁਦਰਤ ਦਾ ਨਿਯਮ ਹੈ। ਹੁਣ ਜੇਕਰ ਅਸੀਂ ਸਾਡੇ ਉੱਤੇ ਕੋਈ ਵਿਪਤਾ ਆਉਂਦੀ ਹੈ, ਉਹ ਸਾਨੂੰ ਸਿਖਾਉਂਦੀ ਹੈ। ਕਿਵੇਂ ਸਿਖਾਉਂਦੀ ਹੈ? ਕਈ ਵਾਰ ਸਾਨੂੰ ਬੁਖਾਰ ਚੜ੍ਹਦਾ ਹੈ, ਅਸੀਂ ਕਹਿੰਦੇ ਹਾਂ ਬੁਖਾਰ ਚੜ੍ਹ ਗਿਆ। ਬੁਖਾਰ ਇੱਕ ਬਿਮਾਰੀ ਨਹੀਂ ਹੈ। ਜਦੋਂ ਸਾਡਾ ਸਰੀਰ ਐਂਟੀਬਾਡੀਜ਼ ਕਹਿੰਦੇ ਇਹਨੂੰ ਸਾਇੰਸ ਵਾਲੇ, ਜਾਣੀ ਬਾਹਰੀ ਤੱਤ ਸਾਡੇ ਖੂਨ ਵਿੱਚ ਆ ਜਾਂਦੇ ਹੈ, ਜਿਵੇਂ ਵਾਇਰਸ ਆ ਗਿਆ, ਬੈਕਟੀਰੀਆ ਆ ਗਿਆ, ਸਾਡੇ ਖੂਨ ਵਿੱਚ ਆ ਗਏ। ਸਾਡੇ ਸਰੀਰ ਦੀ ਜਿਹੜੀ ਸ਼ਕਤੀ ਹੈ ਪਰਮਾਤਮਾ ਨੇ ਬਣਾਈ ਹੈ, ਉਹ ਉਹਨਾਂ ਨਾਲ ਲੜਦੀ ਹੈ ਤੇ ਉਹਦੀ ਫੌਜ ਲੜਨ ਵਾਸਤੇ ਤਿਆਰ ਹੁੰਦੀ ਹੈ ਤੇ ਫੌਜ ਵੱਧਦੀ ਜਾਂਦੀ ਹੈ। ਫਿਰ ਉੱਥੇ ਕੀ ਹੁੰਦਾ ਹੈ? ਉੱਥੇ ਫਿਰ ਬੁਖਾਰ ਹੁੰਦਾ ਹੈ। ਇਸ ਲੜਾਈ ਵਿੱਚ ਫਿਰ ਬੁਖਾਰ ਹੈ। ਅਸੀਂ ਬੁਖਾਰ ਨੂੰ ਲਾਹੁਣ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਬੁਖਾਰ ਨੂੰ ਬਿਮਾਰੀ ਸਮਝਦੇ ਹਾਂ। ਐਕਚੁਅਲ ਗੱਲ ਇਹ ਹੈ ਵੀ ਇਹਦੇ ਪਿੱਛੇ ਰੋਗ ਹੋਰ ਹੈ। ਸੋ ਗੁਰੂ ਜੀ ਕਹਿੰਦੇ ਆ ਵੀ ਜਦੋਂ ਦੁੱਖ ਆਉਂਦਾ ਉਹ ਸਾਡੇ ਵਾਸਤੇ ਸੁੱਖ ਪੈਦਾ ਕਰ ਜਾਂਦਾ ਹੈ, ਤੇ ਜਦੋਂ ਅਸੀਂ ਸੁੱਖ ਮਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਅਸੀਂ ਦੁੱਖ ਖੜ੍ਹਾ ਕਰ ਲੈਂਦੇ ਹਾਂ।
ਪਰ ਜੇ ਆਤਮਿਕ ਸੁੱਖ ਪ੍ਰਾਪਤ ਕਰ ਲਿਆ ਜਾਵੇ, ਫਿਰ ਉਹਦੇ ਪਿੱਛੇ ਦੁੱਖ ਨਹੀਂ ਹੈਗਾ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੂੰ ਕਰੀ ਨ ਹੋਈ। ਤੂੰ ਕਰਤਾ, ਤੂੰ ਬਣਾਉਣ ਵਾਲਾ, ਤੂੰ ਕਰਤਾਰ ਹੈ ਤੇ ਤੂੰ ਹੀ ਸਾਨੂੰ ਜਾਣਦਾ, ਕਿਉਂਕਿ ਸਾਡਾ ਕੁਝ ਨਹੀਂ, ਇਹ ਵੀ ਤੇਰੀ ਸਮਰੱਥਾ ਹੈ ਕਿ ਜੋ ਅਸੀਂ ਕਰ ਰਹੇ ਹਾਂ ਉਹ ਤੈਨੂੰ ਪਤਾ ਹੈ, ਤੂੰ ਸਮਝ ਰਿਹਾ ਉਸ ਨੂੰ, ਕਿਉਂਕਿ ਅਸੀਂ ਬਣੇ ਤੇਰੇ ਵਿੱਚੋਂ ਹਾਂ ਤੇ ਬਣੇ ਤੇਰੇ ਤੇਰੇ ਕੋਲੋਂ ਹਾਂ। ਇਸ ਕਰਕੇ ਸਾਡੇ ਸਾਰੇ ਭੇਤ ਤੇਰੇ ਕੋਲੇ ਨੇ। ਤੇ ਜੇ ਕੋਈ ਮੈਂ ਆਖਾਂ ਵੀ ਮੈਨੂੰ ਮੈਂ ਆਪਣਾ ਗਿਆਨ ਕਰਾਂ ਤੇ ਇਹ ਫਬਦੀ ਨਹੀਂ ਗੱਲ। ਬਲਿਹਾਰੀ ਕੁਦਰਤ ਵਸਿਆ, ਮਾਲਕਾ ਤੂੰ ਇਸ ਸਾਰੀ ਕਾਇਨਾਤ ਦੇ ਵਿੱਚ ਵਸਿਆ ਹੋਇਆ ਹੈ, ਮੈਂ ਤੇਰੇ ਤੋਂ ਬਲਿਹਾਰੇ ਜਾਨਾ, ਸਦਕੇ ਜਾਨਾ। ਤੇਰਾ ਅੰਤ ਨ ਜਾਈ ਲਖਿਆ ਰਹਾਉ। ਤੇਰਾ ਅੰਤ ਲਖਿਆ ਨਹੀਂ ਜਾ ਸਕਦਾ, ਦੇਖਿਆ ਨਹੀਂ ਜਾ ਸਕਦਾ, ਪਾਇਆ ਨਹੀਂ ਜਾ ਸਕਦਾ। ਜੇ ਕੋਈ ਕਹੇ ਨਾ ਰੱਬ ਮੇਰੀ ਜੇਬ 'ਚ ਹੈ, ਉਹ ਗਲਤ ਹੈ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਿਹਾ, ਏਕ ਓੰਕਾਰ। ਜਾਤ ਮਹਿ ਜੋਤ, ਇਸ ਸਾਰੇ ਆਕਾਰ ਦੇ ਵਿੱਚ ਉਸ ਮਾਲਕ ਦੀ ਜੋਤ ਹੈ। ਤੇ ਜੋਤ ਮਹਿ ਜਾਤਾ, ਇਹ ਸਾਰਾ ਆਕਾਰ, ਇਹ ਸਾਰਾ ਆਕਾਰ ਜੋ ਸਾਨੂੰ ਦਿਸ ਰਿਹਾ, ਇਹ ਸਾਰਾ ਆਕਾਰ ਜੋ ਸਾਨੂੰ ਦਿਸ ਰਿਹਾ ਨਾ, ਇਹ ਉਸ ਮਾਲਕ ਵਿੱਚ ਹੈ। ਦੇਖੋ, ਇੱਕ ਓੰਕਾਰ ਦੇ ਜੋ ਐਕਚੁਅਲ ਅਰਥ ਨੇ, ਜੇ ਅਸੀਂ ਬਾਣੀ ਪੜ੍ਹਦੇ ਰਵਾਂਗੇ ਤੇ ਸਾਨੂੰ ਸਮਝ ਆ ਜਾਣਗੇ। ਬਾਣੀ ਵਿੱਚ ਬਹੁਤ ਜਗ੍ਹਾ ਮਿਲਦੇ ਆ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਇਸ ਜੋਤ ਵਿੱਚ ਹੀ ਆ ਉਹ, ਇਸ ਇਸ ਸਾਰੇ ਆਕਾਰ ਵਿੱਚ ਹੀ ਉਹਨੂੰ ਜਾਣਨਾ ਹੈ, ਸਮਝਣਾ ਹੈ। ਅਕਲ ਕਲਾ ਭਰਪੂਰ ਰਿਆ, ਉਹ ਸਾਰਿਆਂ ਦੇ ਵਿੱਚ ਉਹਦੀ ਕਲਾ ਵਰਤ ਰਹੀ ਹੈ, ਸਾਰਿਆਂ ਦੇ ਵਿੱਚ ਉਹਦੀ ਸਮਰੱਥਾ, ਹਰ ਆਕਾਰ ਦੇ ਪਿੱਛੇ ਜਿਹੜਾ ਵਰਤਾਰਾ ਹੈ ਨਾ, ਉਹ ਮਾਲਕ ਹੈ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਤੂੰ ਸੱਚ ਹੈ, ਹਮੇਸ਼ਾ ਰਹਿਣ ਵਾਲਾ ਤੇ ਬੜਾ ਸੋਹਣਾ ਸੁੰਦਰ ਸਰੂਪ ਹੈ ਤੇਰਾ। ਜਿਹੜਾ ਵੀ ਤੇਰੇ ਨਾਲ ਜੁੜੇਗਾ ਉਹ ਇਸ ਸੰਸਾਰ ਦੇ ਵਿਕਾਰਾਂ ਤੋਂ ਪਾਰ ਲੱਗ ਜਾਏਗਾ ਤੇ ਨਹੀਂ ਤੇ ਵਿਕਾਰਾਂ 'ਚ ਉਲਝੇਗਾ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਇਸ ਕਰਕੇ ਨਾਨਕ ਜੀ ਕਹਿੰਦੇ ਐ, ਬੰਦਿਆ ਤੂੰ ਵੀ ਉਸ ਮਾਲਕ ਦੀ ਸਿਫਤ ਸਲਾਹ ਕਰ। ਹੁਣ ਉਹ ਸਾਡੀ ਸਿਫਤ ਸਲਾਹ ਦਾ ਕੋਈ ਭੁੱਖਾ ਨਹੀਂ ਹੈਗਾ। ਉਹ ਸਿਫਤ ਸਲਾਹ ਕਰਨਾ, ਹੁਕਮ ਰਜਾਈ ਚੱਲਣਾ।
ਉਹਦੇ ਹੁਕਮ ਵਿੱਚ ਤੁਰ। ਬਾਬਾ ਨਾਨਕ ਜੀ ਕਹਿੰਦੇ ਐ, ਕਿਉਂ? ਕਿਉਂਕਿ ਉਹ ਮਾਲਕ ਆਪ ਹੀ ਸਾਡੇ ਤੋਂ ਸਭ ਕੁਝ ਕਰਾ ਰਿਹਾ ਹੈ, ਅਸੀਂ ਉਹਦੇ ਕੰਮਾਂ ਵਿੱਚ ਦਖਲ ਨਹੀਂ ਦੇ ਸਕਦੇ। ਹੁਣ ਦੇਖੋ ਸਾਡੇ ਵਿਚਾਰ ਕੀ ਨੇ ਧਰਮ ਬਾਰੇ ਤੇ ਗੁਰੂ ਸਾਹਿਬ ਜੀ ਦੇ ਕੀ ਨੇ, ਕਿੰਨਾ ਫਰਕ ਹੈ। ਮਹਲਾ ਦੂਜਾ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣੈ। ਗੁਰੂ ਜੀ ਕਹਿੰਦੇ ਜੋਗ ਦਾ ਧਰਮ ਹੈ ਗਿਆਨ ਪ੍ਰਾਪਤ ਕਰਨਾ, ਤੇ ਅੱਡੋ ਅੱਡੀ ਨੇ ਨਾ, ਜਿਵੇਂ ਮਤਲਬ ਜਿਸ ਤਰ੍ਹਾਂ ਦੇ ਉਹ ਕਿੱਤੇ ਨੇ ਉਸ ਤਰ੍ਹਾਂ ਦਾ ਕਰਕੇ ਗੁਰੂ ਜੀ ਨੇ ਦੱਸਿਆ, ਜੋਗ ਧਰਮ ਦਾ ਗਿਆਨ ਪ੍ਰਾਪਤ ਕਰਨਾ, ਵਿਚਾਰ ਕਰਨਾ ਹੈ, ਤੇ ਬ੍ਰਾਹਮਣਾਂ ਦਾ ਧਰਮ ਵੇਦਾਂ ਦਾ ਵਿਚਾਰ ਕਰਨਾ ਹੈ, ਜਿਹੜੀ ਉਹ ਆਪਣੇ ਆਪਣੇ ਫਰਜ਼ ਕਰ ਰਹੇ। ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕਿਰਤੈ। ਗੁਰੂ ਜੀ ਖੱਤਰੀਆਂ ਦਾ ਧਰਮ ਹੈ ਸੂਰਮਿਆਂ ਵਾਲੇ ਕੰਮ ਕਰਨਾ ਤੇ ਸੂਦਰਿਆਂ ਦਾ ਸੂਦਰਾਂ ਦਾ ਧਰਮ ਹੈ ਦੂਜਿਆਂ ਦੀ ਸੇਵਾ ਕਰਨਾ। ਇਹ ਅੱਡੋ ਅੱਡੀ ਇਹ ਗੱਲ ਗੁਰੂ ਜੀ ਦੱਸ ਰਹੇ ਆ ਸਾਨੂੰ, ਆਪਣੇ ਵੱਲੋਂ ਨਹੀਂ ਕਹਿ ਰਹੇ। ਇਹ ਜੋ ਸਮਾਜ ਵਿੱਚ ਵਰਤਿਆ ਹੋਇਆ ਨਾ ਉਹ ਦੱਸ ਰਿਹਾ ਕਿ ਇਹ ਅੱਡੋ ਅੱਡੀ ਜਾਤਾਂ ਦੇ ਨਾਲ ਅੱਡੋ ਅੱਡੀ ਉਹਨਾਂ ਦੇ ਫਰਜ਼ ਜੋੜ ਦਿੱਤੇ ਗਏ ਹੈ, ਪਰ ਅਸਲ ਗੱਲ ਕੀ ਹੈ? ਸਰਬ ਸ਼ਬਦੰ ਏਕ ਸ਼ਬਦੰ ਜੇ ਕੇ ਜੇ ਕੋ ਜਾਣੇ ਭਇਓ। ਗੁਰੂ ਜੀ ਕਹਿੰਦੇ ਪਰ ਅਸਲ ਗੱਲ ਇਹ ਹੈ, ਸਾਰਿਆਂ ਧਰਮਾਂ ਤੋਂ ਸ੍ਰੇਸ਼ਟ ਧਰਮ ਕੀ ਹੈ? ਇੱਕ ਪਰਮਾਤਮਾ, ਉਹਨੂੰ ਜਾਣਨਾ। ਜੇ ਇਸ ਭੇਦ ਨੂੰ ਸਮਝ ਲਈਏ, ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਣ ਦੇਉ। ਗੁਰੂ ਜੀ ਕਹਿੰਦੇ ਜਿਹੜਾ ਇਸ ਗੱਲ ਨੂੰ ਸਮਝਦਾ ਨਾ, ਉਹ ਪਰਮਾਤਮਾ ਦਾ ਰੂਪ ਹੈ ਤੇ ਮੈਂ ਉਹਦਾ ਦਾਸ ਬਣਨ ਨੂੰ ਤਿਆਰ ਹਾਂ। ਜਿਹੜਾ ਚਾਰ ਧਰਮਾਂ ਨੂੰ ਚਾਰੇ ਅੱਡੋ ਅੱਡੀ ਵੰਡਦਾ, ਵਰਨਾਂ ਵਿੱਚ ਵੰਡਦਾ ਤੇ ਅੱਡੋ ਅੱਡੀ ਉਹਨਾਂ ਦੇ ਉਹ ਦੱਸਦਾ, ਉਹਦੇ ਨਾਲ ਮੇਰਾ ਕੋਈ ਮਤਲਬ ਨਹੀਂ। ਉਹ ਦੱਸਿਆ ਗੁਰੂ ਜੀ ਨੇ ਕਿ ਇਸ ਤਰ੍ਹਾਂ ਵੰਡੇ ਹੋਏ ਹੈ, ਪਰ ਅਸਲ ਗੱਲ ਇਹ ਹੈ ਕਿ ਮਾਲਕ ਇੱਕ ਹੈ, ਤੇ ਜਿਹੜਾ ਇਸ ਗੱਲ ਨੂੰ ਸਮਝਦਾ ਮੈਂ ਉਹਦਾ ਦਾਸ ਬਣਨ ਨੂੰ ਤਿਆਰ ਹਾਂ। ਮਹਲਾ ਦੂਜਾ। ਏਕ ਕ੍ਰਿਸ਼ਨੰ ਸਰਬ ਦੇਵਾ ਦੇਵ ਦੇਵਾ ਤੇ ਆਤਮਾ। ਇੱਕ ਪਰਮਾਤਮਾ ਹੀ ਸਾਰੇ ਦੇਵੇ ਦੇਵਤਿਆਂ ਦੀ ਆਤਮਾ। ਹੁਣ ਦੇਵਤੇ ਅੱਡੋ ਅੱਡੀ ਮੰਨੇ ਜਾਂਦੇ ਨਾ, ਗੁਰੂ ਜੀ ਕਹਿੰਦੇ ਸਾਰੇ ਦੇਵਤੇ ਕਿੱਥੋਂ ਪੈਦਾ ਹੋਏ ਆ? ਮਾਲਕ ਤੋਂ, ਤੇ ਉਸ ਮਾਲਕ ਦੀ ਸ਼ਕਤੀ ਹੀ ਸਭ ਵਿੱਚ ਹੈ। ਦੇਵਤਿਆਂ ਦਾ ਦੇਵਤਾ ਉਹ ਪਰਮਾਤਮਾ ਹੀ ਹੈ, ਸਭ ਤੋਂ ਵੱਡਾ ਦੇਵਤਾ ਉਹੀ ਹੈ। ਇੱਥੇ ਗੁਰੂ ਜੀ ਸਾਨੂੰ ਕਿੱਧਰ ਲੈ ਕੇ ਜਾ ਰਿਹਾ? ਇਕਾਗਰ ਚਿੱਤ ਕਰ ਰਿਹਾ ਸਾਨੂੰ। ਆਤਮਾ ਵਾਸ ਦੇਵ ਸੈ ਜੇ ਕੋ ਜਾਣੇ ਭਿਓ, ਨਾਨਕ ਤਾਕਾ ਦਾਸ ਹੈ ਸੋਈ ਨਿਰੰਜਣ ਦੇਉ।
ਗੁਰੂ ਜੀ ਕਹਿੰਦੇ, ਜੋ ਮਨੁੱਖ ਪ੍ਰਭੂ ਦੇ ਇਸ ਪ੍ਰਭੂ ਤੇ ਆਤਮਾ ਦੇ ਭੇਦ ਨੂੰ ਜਾਣ ਲੈਂਦਾ ਹੈ, ਸਮਝੋ ਉਸ ਮਾਲਕ ਨਾਲ ਜੁੜ ਜਾਂਦਾ ਹੈ, ਤੇ ਜਿਹੜਾ ਉਸ ਮਾਲਕ ਨਾਲ ਜੁੜ ਗਿਆ ਉਹ ਪਰਮਾਤਮਾ ਦਾ ਰੂਪ ਹੈ, ਤੇ ਦਾਸ ਨਾਨਕ ਉਹਦੇ ਦਾਸ ਬਣਨ ਨੂੰ ਤਿਆਰ ਹੈ। ਮਹੱਲਾ ਪਹਿਲਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਹੁਣ ਅਸੀਂ ਪਾਣੀ ਨੂੰ ਘੜੇ ਵਿੱਚ ਰੱਖਦੇ ਹਾਂ, ਪਰ ਘੜਾ ਬਣਾਉਣ ਵੇਲੇ ਉਹੀ ਪਾਣੀ ਵਰਤਿਆ ਜਾਂਦਾ। ਪਾਣੀ ਤੋਂ ਬਿਨਾਂ ਘੜਾ ਬਣਦਾ ਨਹੀਂ। ਜੇ ਮਿੱਟੀ ਭਿਉਂਤੀ ਨਾ ਘੜਾ ਬਣੂਗਾ। ਮਿੱਟੀ ਭਿਉਣ ਵਾਸਤੇ ਪਾਣੀ ਚਾਹੀਦਾ ਤੇ ਪਾਣੀ ਘੜਾ ਬਣਾਉਣ ਵਾਸਤੇ ਪਾਣੀ ਚਾਹੀਦਾ, ਤੇ ਉਹ ਪਾਣੀ ਹੀ ਫਿਰ ਉਹ ਉਹ ਘੜਾ ਹੀ ਫਿਰ ਉਸ ਪਾਣੀ ਨੂੰ ਸਾਂਭ ਕੇ ਰੱਖਦਾ। ਇਸ ਤਰ੍ਹਾਂ ਹੀ ਗੁਰੂ ਜੀ ਕਹਿੰਦੇ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਇਹ ਮਨ ਨੇ ਖੜਨਾ ਗਿਆਨ ਨਾਲ। ਜਦੋਂ ਤੱਕ ਅਗਿਆਨੀ ਹੈ ਉਦੋਂ ਤੱਕ ਦੌੜੇਗਾ, ਜਦੋਂ ਇਹਨੂੰ ਗਿਆਨ ਆ ਗਿਆ ਫਿਰ ਰੁਕੇਗਾ। ਬਿਨ ਗੁਰ ਬਿਨ ਗਿਆਨ ਨਾ ਹੋਏ। ਪਰ ਪਰਮਾਤਮਾ ਦਾ ਗਿਆਨ ਮਿਲੇਗਾ ਕਿੱਥੋਂ? ਗੁਰੂ ਕੋਲ। ਜੇ ਗੁਰੂ ਦਾ ਗਿਆਨ ਪ੍ਰਾਪਤ ਕਰਾਂਗੇ ਤਾਂ ਹੀ ਗੱਲ ਬਣੇ। ਪੌੜੀ। ਪੜਿਆ ਹੋਵੇ ਗੁਣੀਗਾਰ ਗੁਨਹਿਗਾਰ, ਤਾਂ ਓਮੀ ਸਾਧ ਨ ਮਾਰੀਐ। ਗੁਰੂ ਜੀ ਕਹਿੰਦੇ, ਜੇ ਕੋਈ ਪੜ੍ਹਿਆ ਲਿਖਿਆ ਬੰਦਾ ਮੰਦ ਕਰਮੀ ਹੈ ਤੇ ਫਿਰ ਉਹਨੂੰ ਦੇਖ ਕੇ ਅਨਪੜ੍ਹ ਬੰਦੇ ਨੂੰ ਘਬਰਾਉਣਾ ਨਹੀਂ ਚਾਹੀਦਾ। ਅਨਪੜ੍ਹ ਬੰਦੇ ਨੂੰ ਘਬਰਾਉਣਾ ਨਹੀਂ ਚਾਹੀਦਾ ਕਿ ਗਿਆਨੀ ਜਦੋਂ ਇੰਨਾ ਮੂਰਖ ਹੋ ਰਿਹਾ ਹੈ। ਬਸ ਸਾਡੇ ਸਮਾਜ ਵਿੱਚ ਇਹ ਸਭ ਕੁਝ ਵਰਤ ਰਿਹਾ, ਤੁਸੀਂ ਆਪ ਹੀ ਇਹਨੂੰ ਅਨੁਭਵ ਕਰਿਓ, ਮੈਂ ਇਹਦੇ ਬਾਰੇ ਜ਼ਿਆਦਾ ਨਹੀਂ ਬੋਲਦਾ। ਜੇਹਾ ਕਾਲੇ ਘਾਲਣਾ ਤਿਵੇ ਹੋ ਨਾਉ ਪਚਾਰੀਐ। ਗੁਰੂ ਜੀ ਕਹਿੰਦੇ, ਜਿਹਾ ਜੀ ਮਨੁੱਖ ਆਪਣੀ ਕਿਰਤ ਕਰਦਾ ਹੈ, ਕੰਮਕਾਰ ਕਰਦਾ ਹੈ, ਉਸ ਦਾ ਉਹੋ ਜਿਹਾ ਹੀ ਨਾਮ ਪੈ ਜਾਂਦਾ ਹੈ। ਜਾਣੀ ਮੂਰਖ ਵੀ ਆਪ ਹੀ ਅਖਵਾ ਲੈਂਦਾ ਹੈ ਤੇ ਸਿਆਣਾ ਵੀ ਆਪ। ਐਸੀ ਕਲਾ ਨਾ ਖੇਡੀਏ, ਜਿਤ ਦਰਗਹਿ ਗਿਆ ਹਾਰੀਐ। ਪਰ ਗੁਰੂ ਜੀ ਕਹਿੰਦੇ ਇਹ ਤੇ ਸੰਸਾਰਕ ਗੱਲ ਹੈ, ਉਹ ਕੰਮ ਨਾ ਕਰ ਜਿਹੜਾ ਪਰਮਾਤਮਾ ਦੇ ਮੂਹਰੇ ਝੂਠਾ ਪਾ ਦੇ, ਉਹ ਨਾ ਕਰ, ਉਹ ਸੱਚ ਦੇ ਨਾਲ ਜੁੜਿਆ ਰਹੇ, ਭਾਵੇਂ ਤੂੰ ਪੜ੍ਹਿਆ ਭਾਵੇਂ ਤੂੰ ਅਨਪੜ੍ਹ ਹੈ। ਪੜ੍ਹਿਆ ਅਤੇ ਓਮੀਆਂ ਵਿਚਾਰ ਅੱਗੇ ਵਿਚਾਰੀਐ। ਮਨੁੱਖ ਭਾਵੇਂ ਪੜ੍ਹਿਆ ਹੋਵੇ ਤੇ ਭਾਵੇਂ ਅਨਪੜ੍ਹ ਹੋਵੇ, ਪ੍ਰਭੂ ਦੇ ਦਰ ਤੇ ਕੇਵਲ ਤੇ ਕੇਵਲ ਉਹਦੇ ਚੰਗੇ ਵਿਚਾਰਾਂ ਦਾ ਲੇਖਾ ਹੁੰਦਾ ਹੈ। ਇਹ ਨਹੀਂ ਕੋਈ ਪੜ੍ਹਿਆ ਤੇ ਜ਼ਿਆਦਾ ਪੈਸੇ ਕਮਾ ਕੇ ਤੇ ਜ਼ਿਆਦਾ ਧਨਵਾਨ ਹੋਇਆ ਬੈਠਾ ਵੀ ਉਹ ਜ਼ਿਆਦਾ ਪਰਮਾਤਮਾ ਕੋਲੇ। ਸਾਡੇ ਸਿਸਟਮ 'ਚ ਹੁਣ ਇਹ ਸਭ ਕੁਝ ਹੋਇਆ ਪਿਆ। ਮੂੰਹ ਚੱਲੇ ਸੋ ਅੱਗੇ ਮਾਰੀਐ, ਮੂੰਹ ਚੱਲੇ ਸੋ ਅੱਗੇ ਮਾਰੀਐ। ਮੂੰਹ ਚੱਲੇ ਮਨਮੁਖ, ਜਿਹੜਾ ਆਪਣੇ ਮਨ ਮਨ ਦੀ ਨਾ ਮਤ ਮੁਤਾਬਕ ਚੱਲਦਾ, ਗੁਰੂ ਜੀ ਕਹਿੰਦੇ ਭਾਵੇਂ ਪੜ੍ਹਿਆ ਤੇ ਭਾਵੇਂ ਅਨਪੜ੍ਹ ਹੈ, ਉਹਦੇ ਅੱਗੇ ਮਾਰ ਪੈਣੀ ਪੈਣੀ ਹੈ। ਗੁਰਮਤਿ ਲੈਣੀ ਹੈ, ਗੁਰਮਤਿ ਨਾਲ ਜੁੜੀਏ, ਗੁਰੂ ਦੀ ਮੱਤ ਅੰਦਰ ਫਸਾਈਏ ਤੇ ਗੁਰੂ ਦੇ ਹੋ ਜਾਈਏ, ਗੁਰੂ ਨਾਲ ਇੱਕਮਿਕ ਹੋਈਏ, ਬਾਣੀ ਪੜ੍ਹੀਏ, ਬਾਣੀ ਨੂੰ ਸਮਝੀਏ। ਬਹੁਤ ਅੱਗੇ ਇਦੋਂ ਹੋਰ ਗਿਆਨ ਪਿਆ ਬਾਣੀ ਦਾ। ਸਾਨੂੰ ਜੋ ਸਮਝ ਵਿੱਚ ਆ ਰਿਹਾ ਨਾ, ਜੋ ਮੈਂ ਹੁਣ ਬੋਲ ਦਿੱਤਾ ਉਹ ਫਾਈਨਲ ਨਹੀਂ ਹੈਗਾ, ਨਾ ਨਾ ਅੱਜ ਫਾਈਨਲ ਹੈ, ਨਾ ਕੱਲ੍ਹ ਫਾਈਨਲ ਹੈ। ਇੱਕ ਉਦਾਹਰਨ ਦੇ ਕੇ ਤੁਹਾਨੂੰ ਮੈਂ ਇਸ ਚੀਜ਼ ਨੂੰ।